ਮੇਰਾ ਪਿੰਡ ਘੁੰਮਣਾ ਹੈ, ਮੇਰਾ ਨਾਮ ਰਣਵੀਰ ਸਿੰਘ ਹੈ ਜੀ।
ਰਣਵੀਰ ਜੀ,
ਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਮੇਰਾ ਸਾਲਾ ਸੀਗਾ ਜੀ, ਤੇ ਉਹਨਾਂ ਦੀ ਭੈਣ ਮੇਰੇ ਘਰੇ ਵਿਆਹੀ ਵੀ ਹੈ ਜੀ।
ਕੀ ਨਾਮ ਆ ਉਹਨਾਂ ਦਾ?
ਉਹਦਾ ਨਾਮ ਅਰਸ਼ਦੀਪ ਸਿੰਘ ਸੀਗਾ ਜੀ।
ਉਮਰ ਕਿੰਨੀ ਕੁ ਹੈ ਜੀ?
ਉਮਰ 22 ਦੇ ਸਾਲ ਦੇ ਲਗਭਗ ਉਮਰ ਹੈ ਜੀ।
ਅਨਮੈਰਿਡ ਨੇ?
ਨਹੀਂ, ਮੈਰਿਡ ਨੇ ਜੀ।
ਕਿੰਨੀ ਕੁ ਦੇਰ ਹੋ ਗਈ ਵਿਆਹ ਨੂੰ?
ਤੇ ਸਾਲ ਕੁ ਵਿਆਹ ਨੂੰ ਹੋ ਗਿਆ ਜੀ।
ਕੀ ਘਟਨਾ ਹੋਈ ਸੀ?
ਇਹ ਰਾਤੀ ਮਤਲਬ ਕਿ ਨਿਕਲੇ ਸੀਗੇ ਤੇ ਘਰੋਂ ਰਾਤੀ ਇਹਨਾਂ ਦੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਜੀ।
ਕਿੱਥੇ ਹੋਇਆ ਐਕਸੀਡੈਂਟ?
ਐਕਸੀਡੈਂਟ ਆਪਣੇ ਗੜੀ ਵਾਲੀ ਨਹਿਰ ਟੱਪ ਕੇ ਹੋਇਆ ਜੀ, ਹੁੰਡਾਈ ਏਜੰਸੀ ਦੇ ਨਾਲ ਹੀ ਥੋੜ੍ਹਾ ਇੱਧਰ ਪਿੱਛੇ ਆ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ
ਸਾਨੂੰ ਸੁਬਾਹ ਫੋਨ ਗਿਆ ਜੀ, ਤੇ ਉਹ ਕਹਿੰਦੇ ਵੀ ਰਾਤ ਦਾ ਮਿਲ ਨਹੀਂ ਰਿਹਾ ਹੈਗਾ, ਵੀ ਅਰਸ਼ ਮਿਲ ਨਹੀਂ ਰਿਹਾ ਹੈਗਾ, ਵੀ ਉਹਨੂੰ ਰਾਤ ਦੇ ਲੱਭਦੇ ਫਿਰਦੇ ਆ।
ਕੀ ਕਹਿੰਦੇ?
ਤੇ ਚਲੋ ਸੁਬਾਹ ਫੋਨ ਗਿਆ ਤੇ ਮੈਂ ਫੋਨ ਸੁਣ ਕੇ ਚਲੋ ਮੈਂ ਵੀ ਆਇਆ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਆ। ਚਲੋ ਮੈਂ ਆਇਆ, ਫਿਰ ਮੈਨੂੰ ਰਸਤੇ 'ਚ ਫੋਨ ਆਇਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਇੱਦਾਂ ਇੱਦਾਂ। ਮੈਨੂੰ ਰਾਹ 'ਚ ਮਿਲੇ, ਚਲੋ ਮੈਂ ਉੱਥੇ ਹੀ ਖੜ੍ਹ ਗਿਆ ਤੇ ਉਦੋਂ ਇਹ ਪੂਰੇ ਹੋ ਚੁੱਕੇ ਸੀਗੇ।
ਇਹ ਕਿੰਨੇ ਸੀਗੇ ਮੋਟਰਸਾਈਕਲ ਤੇ?
ਮੋਟਰਸਾਈਕਲ 'ਤੇ ਦੋ ਜਣੇ ਸੀਗੇ ਜੀ।
ਦੂਸਰੇ ਨੇ ਦੋਸਤ ਸੀਗਾ, ਕੌਣ ਸੀਗਾ?
ਹਾਂਜੀ, ਉਹ ਮੁੰਡਾ ਇਹਦਾ ਸ਼ਾਇਦ ਦੋਸਤ ਹੀ ਹੋਣਾ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਨੂੰ ਰਵੀ ਕਹਿੰਦੇ ਨੇ ਕੁਛ ਜੀ।
ਦੋਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ?
ਨਹੀਂ, ਇਹ ਨਹੀਂ ਆਪਾਂ ਨੂੰ ਪਤਾ। ਦੇਖੋ ਚਾਂਸ ਰਾਤ ਦਾ ਜਦੋਂ ਕਿਸੇ ਨੂੰ ਮਿਲੀ ਨਹੀਂ ਕਿ ਰਾਤ ਦੇ, ਕਿਉਂਕਿ ਖੱਡੇ 'ਚ ਗਿਰੇ ਪਏ ਸੀਗੇ। ਜੇ ਬਚੇ ਵੀ ਹੋਣਗੇ ਰਾਤੀ ਕੀ ਪਤਾ ਹੁਣ ਤੜਫ ਕੇ ਮਰੇ ਨੇ ਜਾਂ ਕਿਵੇਂ, ਜਦੋਂ ਕਿਸੇ ਨੇ ਦੇਖੇ ਨਹੀਂ ਗੇ ਉਹ।
ਇਹ ਵੀ ਕਹਿ ਸਕਦਾ ਵੀ ਕੋਈ ਗੱਡੀ ਫੇਟ ਮਾਰ ਗਈ।
ਦੇਖੋ ਹਾਲੇ ਤਾਂ ਫਿਲਹਾਲ ਆਪਾਂ ਕੁਛ ਨਹੀਂ ਕਹਿ ਸਕਦੇ, ਮੈਂ ਕਿਸੇ ਨੂੰ ਕਹੀਏ ਆਪਾਂ, ਜਦੋਂ ਆਪਾਂ ਨੂੰ ਅਸਲੀ ਦਾ ਪਤਾ ਹੀ ਨਹੀਂਗਾ ਵੀ ਅਸਲ 'ਚ ਹੋਇਆ ਕੀ ਹੈ।
ਸੁੱਚਾ ਸਿੰਘ ਮੇਰਾ ਨਾਮ ਹੈ ਜੀ, ਰਹੀਮਾਬਾਦ ਖੁਰਦ ਮੇਰਾ ਪਿੰਡ ਹੈ ਜੀ।
ਐਕਸੀਡੈਂਟ ਦੀ ਘਟਨਾ ਕਿਵੇਂ ਵਾਪਰੀ, ਕੌਣ ਸੀ ਤੁਹਾਡੇ?
ਇਹ ਮੇਰੇ ਭਤੀਜੇ ਦਾ ਜੀ, ਮੈਂ ਤਾਇਆ ਲੱਗਦਾ ਉਹਦਾ ਜੀ, ਗੁਰਵਿੰਦਰ ਸਿੰਘ ਉਹਦਾ ਨਾਮ ਮੁੰਡੇ ਦਾ ਜੀ, ਰਵੀ, ਗੁਰਵਿੰਦਰ ਸਿੰਘ ਰਵੀ ਨਾਮ ਹੈ ਜੀ।
ਕੀ ਨਾਮ?
ਇਹ ਕੱਲ੍ਹ ਕਿਤੇ ਪਿੰਡੋਂ ਗਏ ਨੇ ਜੀ ਤੇ ਇਹ ਸਮਰਾਲੇ ਤੋਂ ਗੜ੍ਹੀ ਦੇ ਪੁਲ ਤੋਂ ਮਲਵਾ ਰਹੇ ਸੀ, ਅਸੀਂ ਪਿੰਡ ਨੂੰ ਆ ਰਹੇ ਸੀ ਤੇ ਰਸਤੇ 'ਚ ਇਹਨਾਂ ਦੀ ਵੀ ਸਾਨੂੰ ਪਤਾ ਲੱਗਿਆ ਵੀ ਰਾਤ ਇਹਨਾਂ ਦੀ ਦੁਰਘਟਨਾ, ਐਕਸੀਡੈਂਟ ਹੋ ਗਿਆ ਇਹਨਾਂ ਦਾ। ਸਾਨੂੰ ਸਵੇਰੇ 8:30 ਵਜੇ ਪਤਾ ਲੱਗਿਆ ਵੀ ਤੁਹਾਡੇ ਭਤੀਜੇ ਦੀ ਵੀ ਕਹਿੰਦੀ ਐਕਸੀਡੈਂਟ ਹੋ ਗਿਆ, ਵੀ ਉਹਨਾਂ ਤੇ ਵੀ ਜਾ ਕੇ ਦੇਖੋ। ਜਦੋਂ ਆ ਕੇ ਦੇਖਿਆ ਸੀ ਤਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਇਹਨਾਂ ਦੀਆਂ ਲਾਸ਼ਾਂ ਕੋਲ ਪਈਆਂ ਸੀ, ਦੋ ਲਾਸ਼ਾਂ ਪਈਆਂ ਸੀ।
ਦੋ ਜਣੇ ਸੀਗੇ ਜੀ?
ਤੇ ਜਣੇ ਦਾ ਦੋਸ਼ ਹੀ ਵਿੱਚ ਵਿੱਚ ਬੰਦਾ ਜਾਂ ਤੀਜਾ ਕੋਈ ਹੋਰ ਦੱਸਦੇ ਨੇ, ਸਾਨੂੰ ਇਹ ਪਤਾ ਕੋਈ ਨਹੀਂ ਕੋਈ ਨਹੀਂ।
ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਮੌਕੇ ਡੈਥ ਹੋ ਗਈ ਇਹਨਾਂ ਦੀ ਮੌਕੇ ਤੇ।
ਡਾਕਟਰ ਨਵਦੀਪ।
ਇੱਕ ਦੁਰਘਟਨਾ ਹੋਈ ਹੈ, ਕੀ ਮਾਮਲਾ ਹੈ?
ਸਰ, ਦੋ ਮੁੰਡੇ ਸੀਗੇ, ਰਾਤੀ ਸਮਰਾਲੇ ਤੋਂ ਮਾਛੀਵਾੜੇ ਜਾ ਰਹੇ ਸੀਗੇ। ਉਹਨਾਂ ਦਾ ਸਿੱਧਾ ਦਰੱਖਤ ਨਾਲ ਵੱਜੇ, ਐਕਸੀਡੈਂਟ ਹੋਇਆ ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ। ਦੋਨੋਂ ਬੋਡੀ ਆਪਾਂ ਮੋਰਚਰੀ ਸ਼ਿਫਟ ਕੀਤੀ ਹੋਈ ਹੈ ਤੇ ਅੱਜ ਪੋਸਟਮਾਰਟਮ ਹੋਣਾ।
ਕੀ ਕੀ ਨਾਮ ਹੈ ਉਹਨਾਂ ਦੇ, ਕਿੱਥੋਂ ਕਿੱਥੋਂ
ਇੱਕ ਅਰਸ਼ਦੀਪ ਸਿੰਘ ਹੈ ਤੇ ਇੱਕ ਗੁਰਵਿੰਦਰ ਸਿੰਘ ਹੈ।
ਤੇ ਏਜ ਕਿੰਨੀ ਹੈ?
ਇੱਕ ਹੈਗਾ 24 ਸਾਲ ਦਾ, ਇੱਕ ਹੈਗਾ 20 ਸਾਲ ਦਾ।
ਕਿੱਥੇ ਕੁ ਜਿਹੜੀ ਦੁਰਘਟਨਾ ਹੋਈ ਹੈ, ਕੁਛ ਲੱਗਿਆ ਪਤਾ?
ਇਹ ਸਰ ਮਾਛੀਵਾੜਾ ਜੋ ਰੋਡ ਹੈਗਾ, ਉੱਥੇ ਕਿਤੇ ਐਕਸੀਡੈਂਟ ਹੋਇਆ।
ਕਿਵੇਂ
ਇਹ ਵਾਕਿਆ ਰਾਤ ਹੈਗਾ ਜੀ 1-2 ਵਜੇ ਦਾ, ਯਾਨੀ ਪਤਾ ਰਾਹਗੀਰ ਨੇ ਕਿਸੇ ਨੇ ਸਵੇਰੇ ਦੱਸਿਆ ਪੁਲਿਸ ਨੂੰ, ਯਾਨੀ ਸਾਨੂੰ 7 ਕੁ ਵਜੇ ਦੇ ਕਰੀਬ ਪਤਾ ਲੱਗਿਆ ਵੀ ਦੋ ਉੱਥੇ ਐਕਸੀਡੈਂਟ ਨਾਲ ਮੌਤਾਂ ਹੋਈਆਂ ਪਈਆਂ ਨੇ। ਹੁੰਡਈ ਹੈ ਜਿਹੜੀ ਏਜੰਸੀ, ਉਹ ਬਿਲਕੁਲ ਥੋੜ੍ਹੇ ਨਾਲ ਹੀ ਹੈ। ਫਿਰ ਜਾ ਕੇ ਦੇਖਿਆ ਤਾਂ ਇਹ ਦੋ ਮੁੰਡੇ ਸੀ ਮੋਟਰਸਾਈਕਲ ਤੇ। ਇੱਕ ਮੁੰਡਾ ਤਾਂ ਹੈਗਾ ਸੀ ਹਰਸ਼ਦੀਪ ਸਿੰਘ ਸੈਂਸੋਵਾਲ ਕਲਾਂ ਦਾ, ਦੂਸਰਾ ਹੈਗਾ ਸੀ ਇਹਨਾਂ ਗੁਰਵਿੰਦਰ ਸਿੰਘ ਰਹੀਮਾਬਾਦ ਖੁਰਦ ਦਾ। ਇਹ ਮੋਟਰਸਾਈਕਲ ਤੇ ਵੀ ਫਿਰ ਇਹਨਾਂ ਦਾ ਜਿਹੜਾ ਦਰੱਖਤ 'ਚ ਵੱਜਣ ਕਰਕੇ, ਮੂਹਰੇ ਤੇ ਗੱਡੀ ਦੇ ਲਾਈਟਾਂ ਪੈਣ ਕਾਰਨ ਦਰੱਖਤਾਂ 'ਚ ਵੱਜਣ ਕਰਕੇ ਇਹਨਾਂ ਦੀ ਮੌਤ ਹੋਈ।
ਇਹ ਦੋਵੇਂ ਸਵਾਰ ਸੀਗੇ? ਕਿੱਥੋਂ ਕਿੱਥੇ ਜਾ ਰਹੇ ਸੀ?
ਹਾਂ, ਇਹ ਇੱਧਰੋਂ ਬੜੀ ਪੁਲ ਵੱਲੋਂ ਪਿੰਡ ਨੂੰ ਜਾਂਦੇ ਹੋਣਗੇ ਜੀ, ਮਾਛੀਵਾੜੇ ਵੱਲ ਨੂੰ।
ਤੇ ਕੁਛ ਪਤਾ ਲੱਗਿਆ ਵੀ ਤੀਸਰਾ ਬੰਦਾ, ਕਿਉਂਕਿ ਉੱਥੇ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ?
ਨਹੀਂ, ਹਲੇ ਉਹ ਮਤਲਬ ਨਹੀਂ, ਬਾਕੀ ਪੜਤਾਲ ਚੱਲ ਰਹੀ ਹੈ। ਜਦੋਂ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਦੱਸ ਦਿੱਤਾ ਜਾਊਗਾ। ਹਾਲ ਦੀ ਘੜੀ ਦਾ ਦੋ ਹੀ ਨੇ।
ਇਹ ਐਕਸੀਡੈਂਟ ਦਾ ਕਾਰਨ ਲਾਈਟ ਅੱਖਾਂ 'ਚ ਪੈਣ?
ਹਾਂਜੀ, ਗੱਡੀ ਦੀਆਂ ਲਾਈਟ ਅੱਖਾਂ 'ਚ ਪੈਣ ਕਾਰਨ ਤੇ ਉਹ ਗੱਡੀ ਵਾਲੇ ਮਤਲਬ ਲਾਈਟ ਪੈਣ ਕਾਰਨ ਇਹ ਕੱਚੇ ਜਾ ਕੇ ਦਰੱਖਤ 'ਚ ਇਹਨਾਂ ਦਾ ਮੋਟਰਸਾਈਕਲ ਵੱਜਿਆ, ਉਹਨਾਂ ਕਰਕੇ ਮੌਤਾਂ ਹੋਈਆਂ।